ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab Tak ਤੇ ਮੇਰਾ ਨਾਮ ਹੈ ਇਸ਼ਿਤਾ ਰਾਠੌੜ। ਕਮਲ ਕੌਰ ਤੇ ਕਤਲ ਦਾ ਮਾਸਟਰਮਾਈਂਡ ਅੰਮ੍ਰਿਤਪਾਲ ਮਹਿਰੋਂ ਜੋ ਹੈ, ਹੁਣ ਇੱਥੋਂ ਭਾਰਤ ਤੋਂ ਭੱਜ ਕੇ UAE ਜਾ ਚੁੱਕਾ ਹੈ। ਜੀ ਹਾਂ, ਦੁਬਈ ਜੋ ਹੈ ਕਮਲ ਕੌਰ ਕਤਲ ਦਾ ਮਾਸਟਰਮਾਈਂਡ ਅੰਮ੍ਰਿਤਪਾਲ ਮਹਿਰੋਂ ਇੱਥੋਂ ਭੱਜ ਚੁੱਕਾ ਹੈ। ਇਹ ਜਾਣਕਾਰੀ ਅੱਜ ਐਸਐਸਪੀ ਵੱਲੋਂ ਸਾਂਝੀ ਕੀਤੀ ਗਈ ਹੈ। ਇਸ ਦੇ ਨਾਲ ਹੀ ਇਸ ਕੇਸ 'ਚ ਦੋ ਆਰੋਪੀ ਜੋ ਸੀਗੇ ਹੋਰ ਨਾਮਜ਼ਦ ਹੋਏ ਨੇ। ਹੋਰ ਦੋ ਸਾਥੀ ਜੋ ਸੀਗੇ ਇਸ ਕੇਸ 'ਚ ਇਨਵੋਲਵਡ ਸੀਗੇ ਤੇ ਉਹਨਾਂ ਦਾ ਨਾਮ ਸਾਹਮਣੇ ਆਇਆ। ਇੱਕ ਦਾ ਨਾਮ ਹਜੇ ਨਹੀਂ ਸਾਫ਼ ਹੋਇਆ ਤੇ ਇੱਕ ਦਾ ਨਾਮ ਜੋ ਹੈ ਰਣਜੀਤ ਸਿੰਘ ਹੈ, ਜੋ ਕਿ ਇਸ ਕੇਸ 'ਚ ਸੀਗਾ ਇਨਵੋਲਵਡ ਸੀਗਾ, ਜਿਨ੍ਹਾਂ ਨੂੰ ਵੀ ਪਤਾ ਸੀਗਾ ਕਿ ਅੰਮ੍ਰਿਤਪਾਲ ਮਹਿਰੋਂ, ਨਿਮਰਜੀਤ ਸਿੰਘ ਤੇ ਜਸਪ੍ਰੀਤ ਸਿੰਘ ਨੇ ਕਤਲ ਕੀਤਾ ਹੈ ਕਮਲ ਕੌਰ ਦਾ ਤੇ ਉਸ ਸਮੇਂ ਤੇ ਕਤਲ ਦੀ ਵਾਰਦਾਤ ਦੇ ਸਮੇਂ ਤੇ ਉੱਥੇ ਮੌਜੂਦ ਸੀਗੇ। ਤੇ ਇਹ ਦੋ ਲੋਕਾਂ ਦੀ ਵੀ ਜੋ ਹੁਣ ਪੁਲਿਸ ਹੈ ਭਾਲ ਕਰ ਰਹੀ ਹੈ, ਇਹਨਾਂ ਨੂੰ ਲੱਭਣ 'ਚ ਲੱਗੀ ਹੋਈ ਹੈ। ਤੇ ਇਸ ਦੇ ਨਾਲ ਇਹ ਵੀ ਵੱਡੀ ਇਨਫੋਰਮੇਸ਼ਨ ਹੈਗੀ, ਵੱਡੀ ਜਾਣਕਾਰੀ ਹੈ ਕਿ ਜੋ ਹੁਣ ਅੰਮ੍ਰਿਤਪਾਲ ਹੈਗਾ, ਅੰਮ੍ਰਿਤਪਾਲ ਮਹਿਰੋਂ, ਉਹ UAE ਭੱਜ ਚੁੱਕਾ ਹੈ ਤੇ ਹੁਣ ਉਸ ਨੂੰ ਡਿਪੋਰਟ ਕਰਵਾਉਣ ਵਾਸਤੇ ਉਸ ਨੂੰ ਗ੍ਰਿਫਤਾਰ ਕਰਨ ਦੀ ਜੋ ਲਗਾਤਾਰ ਕੋਸ਼ਿਸ਼ ਹੈ ਪੁਲਿਸ ਵੱਲੋਂ ਜਾਰੀ ਹੈ। ਤੇ ਇਸ ਦੇ ਨਾਲ ਹੀ ਵੱਡੀ ਅਪਡੇਟ ਦੇ ਦਈਏ ਕਿ ਅੱਜ ਜੋ ਸੀਗੇ ਦੋ ਆਰੋਪੀ ਜੋ ਸੀਗੇ ਅੰਮ੍ਰਿਤਪਾਲ ਮਹਿਰੋਂ ਦੇ ਜੋ ਸਾਥੀ ਜੋ ਸੀਗੇ, ਜੋ ਗ੍ਰਿਫਤਾਰ ਹੋਏ ਸੀਗੇ, ਨਿਮਰਜੀਤ ਸਿੰਘ ਤੇ ਜਸਪ੍ਰੀਤ ਸਿੰਘ, ਉਹਨਾਂ ਦੀ ਅੱਜ ਬਠਿੰਡਾ ਅਦਾਲਤ 'ਚ ਪੇਸ਼ੀ ਸੀਗੀ। ਤੇ ਪੁਲਿਸ ਵੱਲੋਂ ਜੋ ਜਾਣਕਾਰੀ ਮੁਤਾਬਕ 7 ਦਿਨਾਂ ਦੀ ਰਿਮਾਂਡ ਜੋ ਸੀਗੀ ਮੰਗੀ ਗਈ ਸੀਗੀ, ਲੇਕਿਨ ਅਦਾਲਤ ਵੱਲੋਂ ਸਿਰਫ 3 ਦਿਨਾਂ ਦੀ ਰਿਮਾਂਡ ਜੋ ਹੈਗੀ ਆ ਨਿਮਰਜੀਤ ਸਿੰਘ ਤੇ ਜਸਪ੍ਰੀਤ ਸਿੰਘ ਦੀ ਪੁਲਿਸ ਨੂੰ ਦਿੱਤੀ ਗਈ ਹੈ। ਤੇ ਹੁਣ 3 ਦਿਨਾਂ ਦੇ ਰਿਮਾਂਡ 'ਚ ਜੋ ਸੀਗੇ ਹੋਰ ਵੱਡੇ ਖੁਲਾਸੇ ਹੁਣ ਦੇਖਣੇ ਹੋਣਗੇ ਕਿ ਕੀ ਕਰਨਗੇ। ਇਸ ਦੇ ਨਾਲ ਹੀ ਅੱਜ ਦੱਸ ਦਈਏ ਕਿ ਐਸਐਸਪੀ ਅਮਨਜੀਤ ਕੌਂਡਲ ਵੱਲੋਂ ਵੱਡੀ ਪ੍ਰੈਸ ਕਾਨਫਰੰਸ ਜੋ ਸੀਗੀ ਉਹ ਕੀਤੀ ਗਈ ਸੀਗੀ ਤੇ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਪੂਰੀ ਜਾਣਕਾਰੀ ਜੋ ਸੀਗੀ ਇਹ ਦਿੱਤੀ ਕਿ ਕਿਵੇਂ ਕਮਲ ਕੌਰ ਦਾ ਕਤਲ ਜੋ ਹੈ ਅੰਮ੍ਰਿਤਪਾਲ ਮਹਿਰੋਂ ਨੇ ਕਰਵਾਇਆ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਜੋ ਅੰਮ੍ਰਿਤਪਾਲ ਹੈ ਉਹ ਕਿਵੇਂ ਭੱਜ ਕੇ ਹੁਣ UAE ਚਲਾ ਗਿਆ। ਉਹਨੇ ਸਾਰੀ ਜਾਣਕਾਰੀ ਅੱਜ ਐਸਐਸਪੀ ਵੱਲੋਂ ਦਿੱਤੀ ਗਈ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਹੁਣ ਕਮਲ ਕੌਰ ਦੇ ਕਤਲ ਦੇ ਬਾਅਦ ਇਨਫਲੂਐਂਸਰ ਜੋ ਪੰਜਾਬ ਦੇ ਹੋਰ ਕੁੜੀਆਂ ਨੇ, ਉਹਨਾਂ ਦੇ ਡਰ 'ਚ ਤੇ ਮਨ 'ਚ ਹੁਣ ਮਤਲਬ ਦਿਲਾਂ 'ਚ ਡਰ ਬੈਠਿਆ ਹੋਇਆ, ਕਿਉਂਕਿ ਅੰਮ੍ਰਿਤਪਾਲ ਮਹਿਰੋਂ ਵੱਲੋਂ ਜੋ ਸੀਗੀ ਉਹਨਾਂ ਨੂੰ ਲਗਾਤਾਰ ਧਮਕੀ ਦਿੱਤੀ ਗਈ ਸੀ। ਬੀਤੇ ਕੱਲ੍ਹ ਵੀ ਇੱਕ influencer preet jatti ਜੋ ਸੀਗੀ ਉਹ ਸਾਹਮਣੇ ਆਈ ਸੀ। ਉਸਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਸੀ, ਕਿ ਇੱਕ ਆਡੀਓ ਕਲਿੱਪ ਵੀ ਸਾਂਝੀ ਕੀਤੀ ਸੀ, ਜਿਸ 'ਚ ਸਾਫ਼ ਉਹਨੇ ਜੋ ਸੀਗਾ ਆਪਣੀ ਵੀਡੀਓ 'ਚ ਜ਼ਿਕਰ ਕੀਤਾ ਸੀਗਾ ਕਿ ਜੋ ਅੰਮ੍ਰਿਤਪਾਲ ਰੋ ਰੋ ਕੇ ਮਦਦ ਮੰਗ ਰਹੀ ਸੀ। ਉਸਨੇ ਆਪਣਾ ਜੋ ਸੀਗਾ ਦਰਦ ਸਾਰਾ ਬਿਆਨ ਜੋ ਵੀਡੀਓ 'ਚ ਕੀਤਾ ਸੀਗਾ ਕਿ ਅੰਮ੍ਰਿਤਪਾਲ ਮਹਿਰੋਂ ਜੋ ਹੈ ਉਸ ਨੂੰ ਧਮਕੀ ਦੇ ਰਿਹਾ। ਤੇ ਇਸ ਦੇ ਨਾਲ ਹੀ ਇੱਕ ਅੰਮ੍ਰਿਤਸਰ ਦੀ ਵੀ ਕੰਟੈਂਟ ਕ੍ਰੀਏਟਰ ਜੋ ਸੀਗੀ deepika luthra, ਉਹ ਵੀ ਸਾਹਮਣੇ ਆਈ ਸੀਗੀ। ਉਸਨੇ ਵੀ ਲਗਾਤਾਰ ਕਿਹਾ ਕਿ ਅੰਮ੍ਰਿਤਪਾਲ ਮਹਿਰੋਂ ਵੱਲੋਂ ਉਸ ਨੂੰ ਧਮਕੀ ਦਿੱਤੀ ਗਈ ਹੈ। ਤੇ ਬੀਤੇ ਕੱਲ੍ਹ preet jatti ਵੱਲੋਂ ਆਪਣੀ ਇੰਸਟਾਗ੍ਰਾਮ ਤੇ ਜੋ ਸੀਗੀ ਇੱਕ ਵੀਡੀਓ ਸਾਂਝੀ ਕੀਤੀ ਗਈ ਸੀ, ਜਿਸ 'ਚ ਉਹਨਾਂ ਨੇ ਸਾਫ਼ ਤੌਰ ਤੇ ਉਹ ਵੀਡੀਓ ਵੀ ਆਪਾਂ ਆਪਣੇ ਚੈਨਲ ਦੇ ਵਿੱਚ ਚਲਾਈ ਸੀਗੀ। ਤੇ ਉਸ ਤੋਂ ਬਾਅਦ ਉਹਨਾਂ ਨੇ ਸਾਫ਼ ਤੌਰ ਤੇ ਉਸ ਵੀਡੀਓ 'ਚ ਜੋ ਸੀਗਾ ਹੱਥ ਜੋੜ ਕੇ ਤੇ ਰੋਂਦੇ ਹੋਏ ਭਾਵੁਕ ਹੋ ਕੇ ਕਿਹਾ ਸੀਗਾ, ਆਪਣਾ ਦਰਦ ਬਿਆਨ ਕੀਤਾ ਸੀ ਕਿ ਅੰਮ੍ਰਿਤਪਾਲ ਜੋ ਹੈਗਾ ਉਸ ਨੂੰ ਧਮਕੀ ਦੇ ਰਿਹਾ। ਤੇ ਉਸ ਤੋਂ ਕੁਝ ਸਮਾਂ ਬਾਅਦ ਜੋ ਸੀਗੀ ਦੀਪਿਕਾ ਨੇ ਜੋ ਸੀਗੀ ਇਹ ਵੀਡੀਓ ਆਪਣੇ ਸੋਸ਼ਲ ਮੀਡੀਆ ਤੋਂ ਡਿਲੀਟ ਕਰਤੀ। ਪਰ ਹੁਣ ਇਹ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਆਖਿਰ ਜੋ ਹੈਗਾ ਅੰਮ੍ਰਿਤਪਾਲ ਮਹਿਰੋਂ ਇੱਕ ਤਾਂ ਹੁਣ ਫਰਾਰ ਹੈ ਮਾਸਟਰਮਾਈਂਡ, ਤੇ ਉਸ ਤੋਂ ਬਾਅਦ ਹੁਣ preet jatti ਹੈਗੀ ਉਹਨਾਂ ਵੱਲੋਂ ਆਪਣੀ ਵੀਡੀਓ ਵੀ ਜੋ ਡਿਲੀਟ ਕਰਤੀ ਗਈ। ਤੇ ਆਖਿਰ ਇਹ ਸਭ ਕਿਉਂ ਹੋਇਆ, ਕਿ ਆਖਿਰ ਉਹਨਾਂ ਨੂੰ ਧਮਕੀ ਮਿਲੀ ਹੈ, ਕੁਝ ਹੋਰ ਉਹ ਡਰ ਕੀ ਹੋਇਆ ਹੈ, ਇਹ ਹੁਣ ਵੱਡੇ ਸਵਾਲ ਹੈ। ਇਹ ਤਾਂ ਹੁਣ ਜੋ ਹੈਗੇ ਆ preet jatti ਹੀ ਜਾਣਦੀ ਆਖਿਰ ਵੀਡੀਓ ਡਿਲੀਟ ਕਰਨ ਦਾ ਕੀ ਕਾਰਨ ਸੀ। ਪਰ ਇਸ ਮੁੱਦੇ ਨੇ, ਇਸ ਕਤਲ ਨੇ ਪੂਰੇ ਪੰਜਾਬ 'ਚ ਹਲਚਲ ਜੋ ਹੈ ਮਚਾਈ ਹੋਈ ਹੈ, ਹਲਚਲ ਖੜੀ ਕਰ ਦਿੱਤੀ ਹੈ। ਕਿੰਨੇ ਲੋਕ ਨੇ ਜੋ ਇਸ ਦੀ ਸਪੋਰਟ ਵੀ ਕਰ ਰਹੇ ਨੇ ਕਿ ਅੰਮ੍ਰਿਤਪਾਲ ਮਹਿਰੋਂ ਵੱਲੋਂ ਬਹੁਤ ਚੰਗਾ ਕੀਤਾ ਗਿਆ, ਤੇ ਕੁਝ ਲੋਕ ਨੇ ਜੋ ਇਸ ਦੇ ਖਿਲਾਫ ਵੀ ਬੋਲ ਰਹੇ ਨੇ। ਇਸ ਦੇ ਮਤਲਬ ਸਾਰੇ ਆਪਣੇ ਆਪਣੇ ਵੱਖ-ਵੱਖ ਅਲੱਗ ਜੋ ਪੱਖ ਰੱਖ ਰਹੇ ਨੇ। ਵੱਡਾ ਮੁੱਦਾ ਜੋ ਹੈਗਾ ਇਹ ਡਿਬੇਟ ਦਾ ਬਣਿਆ ਹੋਇਆ ਹੈ। ਕਮਲ ਕੌਰ ਦਾ ਜੋ ਕਤਲ ਹੈ ਇੱਕ ਵੱਡਾ ਮੁੱਦਾ ਹੁਣ ਡਿਬੇਟ ਦਾ ਪੰਜਾਬ 'ਚ ਬਣਿਆ ਹੋਇਆ ਹੈ, ਜਿਸ ਤੇ ਸਭ ਲੋਕ ਜੋ ਹੈ ਆਪਣੀਆਂ ਅਲੱਗ-ਅਲੱਗ ਪ੍ਰਤੀਕਿਰਿਆਵਾਂ ਦੇ ਰਹੇ ਨੇ। ਕੁਝ ਲੋਕ ਜੋ ਨੇ ਕਾਫੀ ਕਹਿ ਰਹੇ ਨੇ ਕਿ ਇਹ ਗਲਤ ਹੋਇਆ ਹੈ ਤੇ ਕੁਝ ਲੋਕ ਕਹਿ ਰਹੇ ਨੇ ਕਿ ਇਹ ਸਹੀ ਹੋਇਆ ਹੈ। ਪਰ ਇਹ ਵੱਡੇ ਸਵਾਲ ਆਖਰ ਖੜੇ ਹੁੰਦੇ ਨੇ ਹੁਣ ਕਿ ਜੋ ਵੀ ਸੀਗਾ, ਕਮਲ ਕੌਰ ਅਸ਼ਲੀਲ ਵੀਡੀਓ ਬਣਾਉਂਦੀ ਸੀ, ਕੰਟੈਂਟ ਗੰਦਾ ਬਣਾਉਂਦੀ ਸੀ ਕਿ ਲੇਕਿਨ ਕਿਸੇ ਦਾ ਕਤਲ ਕਰਨਾ ਕੀ ਕਿਸੇ ਚੀਜ਼ ਦਾ ਹੱਲ ਹੈ? ਵੱਡੇ ਸਵਾਲ ਜੋ ਨੇ ਖੜੇ ਇਸ ਕੇਸ ਤੋਂ ਬਾਅਦ, ਇਸ ਕਤਲ ਤੋਂ ਬਾਅਦ ਹੋਏ ਪਏ ਨੇ। ਤੇ ਉਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਦਾ ਲਗਾਤਾਰ ਹੋਰ ਲੋਕਾਂ ਨੂੰ ਵੀ ਜੋ ਹੈਗਾ ਇੱਦਾਂ ਦੀ ਧਮਕੀਆਂ ਦੇਣੀ ਕਿ ਇਹ ਕਿੱਥੋਂ ਤੱਕ ਸਹੀ ਹੈ, ਇਹ ਵੀ ਇੱਕ ਚਰਚਾ ਦਾ ਜੋ ਵਿਸ਼ੇ ਹੈ ਬਣਿਆ ਹੋਇਆ ਵਾ ਤੇ ਲੋਕ ਲਗਾਤਾਰ ਆਪਣੀ ਆਪਣੀ ਪ੍ਰਤੀਕਿਰਿਆਵਾਂ ਇੱਥੇ ਦੇ ਰਹੇ ਨੇ। ਤੇ ਹੁਣ ਅੱਜ ਅਦਾਲਤ 'ਚ ਜੋ ਸੀਗਾ ਉਹਨਾਂ ਨੂੰ ਪੇਸ਼ ਕੀਤਾ ਗਿਆ, ਜੋ ਦੋ ਆਰੋਪੀ ਗ੍ਰਿਫਤਾਰ ਹੋਏ ਸੀਗੇ, ਤੇ ਹੁਣ 2-3 ਦਿਨਾਂ ਦੇ ਰਿਮਾਂਡ ਪੁਲਿਸ ਨੂੰ ਮਿਲੀ ਹੈ ਤੇ ਵੱਡੇ ਖੁਲਾਸੇ ਹੁਣ ਦੇਖਣੇ ਹੋਣਗੇ ਕਿ ਇਸ ਕੇਸ 'ਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਤੇ ਇਸ ਦਾ ਮਾਸਟਰਮਾਈਂਡ ਜਿਹੜਾ ਅੰਮ੍ਰਿਤਪਾਲ ਮਹਿਰੋਂ ਹੈ, ਆਖਰ ਉਸ ਨੂੰ ਕਦੋਂ ਤੱਕ ਪੁਲਿਸ ਗ੍ਰਿਫਤਾਰ ਕਰਨ 'ਚ ਜੋ ਹੈ ਕਾਮਯਾਬ ਹੋ ਪਾਉਂਦੀ ਹੈ। ਤੇ ਇਸ ਦੇ ਨਾਲ ਹੀ ਜਿਹੜੇ ਦੋ ਸਾਥੀ ਜਿਨ੍ਹਾਂ ਦਾ ਨਾਮ ਇਸ ਕੇਸ 'ਚ ਸਾਹਮਣੇ ਆਇਆ ਹੈ, ਉਹਨਾਂ ਨੂੰ ਵੀ ਕਦੋਂ ਤੱਕ ਜੋ ਹੈ ਪੁਲਿਸ ਲੱਭ ਕੇ ਗ੍ਰਿਫਤਾਰ ਕਰ ਪਾਉਂਦੀ ਹੈ। ਇਸ ਤੋਂ ਪਹਿਲੇ ਬੀਤੇ ਕੱਲ੍ਹ ਜੋ ਹੈ ਪੁਲਿਸ ਨੇ ਸਰਕੂਲਰ ਨੋਟਿਸ ਜੋ ਸੀਗਾ ਜਾਰੀ ਕੀਤਾ ਸੀਗਾ ਅੰਮ੍ਰਿਤਪਾਲ ਮਹਿਰੋਂ, ਕਈ ਥਾਵਾਂ ਤੇ ਛਾਪਾ ਮਾਰ ਕੇ ਉਸ ਨੂੰ ਲੱਭਣ ਦੀ ਕੋਸ਼ਿਸ਼ ਵੀ ਕੀਤੀ, ਪਰ ਅੱਜ ਜਦੋਂ ਐਸਐਸਪੀ ਵੱਲੋਂ ਪੀਸੀ ਕੀਤੀ ਗਈ ਤੇ ਜਾਣਕਾਰੀ ਸਾਹਮਣੇ ਆਈ ਹੈ ਕਿ ਅੰਮ੍ਰਿਤਪਾਲ ਮਹਿਰੋਂ ਜੋ ਹੈ UAE ਫਰਾਰ ਹੋ ਚੁੱਕਿਆ ਹੈ। ਤੇ ਹੁਣ ਇਸ ਕੇਸ 'ਚ ਵੱਡੇ ਸਵਾਲ ਜੋ ਨੇ ਖੜੇ ਹੋਏ ਪਏ ਨੇ ਲੋਕਾਂ ਦੇ, ਜੋ ਕੁਝ ਪੱਖ 'ਚ ਨੇ, ਕੁਝ ਇਹਦੇ ਵਿਰੁੱਧ ਨੇ। ਤੇ ਇਸ ਦੇ ਨਾਲ ਹੀ ਜਿਹੜੇ ਬਾਕੀ ਇਨਫਲੂਐਂਸਰਸ ਨੇ, preet jatti ਤੇ deepika luthra ਤੇ ਹੋਰ ਕਈ ਇਨਫਲੂਐਂਸਰਸ, ਉਹਨਾਂ ਦੇ ਮਨ 'ਚ ਹੁਣ ਜੋ ਡਰ ਹੈ ਇਸ ਕਤਲ ਨੇ ਬਿਠਾ ਦਿੱਤਾ ਕਿ ਆਖਿਰ ਅੰਮ੍ਰਿਤਪਾਲ ਮਹਿਰੋਂ ਨੇ ਜੋ ਹੈਗਾ ਇਹ ਜਿਹਦਾ ਕਮਲ ਕੌਰ ਦਾ ਕਤਲ ਕੀਤਾ, ਕਿਉਂਕਿ ਉਸਨੇ ਆਪਣੀ ਵੀਡੀਓ 'ਚ ਸਾਫ਼ ਤੌਰ ਤੇ ਧਮਕੀ ਦਿੱਤੀ ਸੀ ਕਿ ਪਾਰਕਿੰਗ ਸਿਰਫ ਬਠਿੰਡਾ 'ਚ ਨਹੀਂ ਹੈ ਤੇ ਇਸ ਵਾਰੀ ਤਾਂ ਲਾਸ਼ ਮਿਲੀ ਆ, ਜ਼ਰੂਰੀ ਨਹੀਂ ਕਿ ਹਰ ਵਾਰੀ ਵੀ ਲਾਸ਼ ਮਿਲੇ। ਇਹ ਜੋ ਸ਼ਬਦ ਨੇ ਸਾਫ਼ ਤੌਰ ਤੇ ਅੰਮ੍ਰਿਤਪਾਲ ਮਹਿਰੋਂ ਦੇ ਸੀਗੇ, ਜੋ ਉਸਨੇ ਆਪਣੀ ਵੀਡੀਓ ਜਾਰੀ ਕਰਕੇ ਧਮਕੀ ਦਿੱਤੀ ਸੀ ਤੇ preet jatti ਨੂੰ ਵੀ ਧਮਕੀ ਦਿੱਤੀ। ਤੇ ਹੁਣ preet jatti ਦੀ ਵੀਡੀਓ ਡਿਲੀਟ ਕਰਨਾ, ਉਸ ਤੋਂ ਬਾਅਦ ਇਸ ਕਤਲ ਨੂੰ ਮਤਲਬ ਇੰਨੀ ਬੇਰਹਿਮੀ ਨਾਲ ਉਹਨਾਂ ਨੇ ਕਤਲ ਦਾ ਜੋ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਅੰਮ੍ਰਿਤਪਾਲ ਖੁਦ ਉੱਥੇ ਮੌਜੂਦ ਸੀ। ਤੇ ਹੁਣ ਸਾਫ਼ ਹੋ ਗਿਆ ਕਿ ਅੰਮ੍ਰਿਤਪਾਲ ਮਾਸਟਰਮਾਈਂਡ ਤੇ ਸੀਗਾ ਹੀ, ਪਰ ਇਸ ਦੇ ਨਾਲ ਉਸਨੇ ਖੁਦ ਇਸ ਕਤਲ ਨੂੰ ਅੰਜਾਮ ਦਿੱਤਾ। ਕਮਲ ਕੌਰ ਦਾ ਗਲਾ ਘੋਟ ਕੇ ਉਸਨੂੰ ਉਸਨੇ ਮੌਤ ਦੇ ਘਾਟ ਉਤਾਰ ਦਿੱਤਾ। ਬੇਰਹਿਮੀ ਨਾਲ ਉਦੋਂ ਤੱਕ ਗਲਾ ਘੋਟਦੇ ਰਹੇ ਜਦੋਂ ਤੱਕ ਉਸਦੀ ਮੌਤ ਨਹੀਂ ਹੋ ਗਈ, ਤੇ ਕਮਰ ਕਸ ਦੇ ਨਾਲ ਜੋ ਉਸਦਾ ਗਲਾ ਘੋਟ ਕੇ ਉਸਨੂੰ ਮੌਤ ਜੋ ਹੈ ਮੌਤ ਦੇ ਘਾਟ ਉਤਾਰ ਦਿੱਤਾ। ਤੇ ਇਹ ਵੱਡੇ ਹੁਣ ਸਵਾਲ ਜੋ ਨੇ ਇਸ ਕੇਸ 'ਚ ਖੜੇ ਹੁੰਦੇ ਨੇ ਪਏ ਨੇ ਤੇ ਹੁਣ ਹੋਰ ਵੱਡੇ ਖੁਲਾਸੇ ਦੇਖਣੇ ਹੋਣਗੇ ਕਿ ਆਉਣ ਵਾਲੇ ਟਾਈਮ 'ਚ ਕੀ ਕੁਝ ਨਿਕਲ ਕੇ ਇਸ ਕੇਸ 'ਚੋਂ ਸਾਹਮਣੇ ਆਉਂਦਾ। 3 ਦਿਨਾਂ ਦਾ ਪੁਲਿਸ ਨੂੰ ਹੋਰ ਰਿਮਾਂਡ ਮਿਲਿਆ ਤੇ ਹੋਰ ਕੀ ਵੱਡੇ ਖੁਲਾਸੇ ਜੋ ਨੇ ਨਿਮਰਜੀਤ ਸਿੰਘ ਤੇ ਜਸਪ੍ਰੀਤ ਸਿੰਘ ਵੱਲੋਂ ਕੀਤੇ ਜਾਂਦੇ ਨੇ, ਦੋ ਸਾਥੀ ਜਿਹੜੇ ਜਿਨ੍ਹਾਂ ਦਾ ਹੁਣ ਨਾਮ ਆਇਆ ਉਹ ਕਦੋਂ ਤੱਕ ਗ੍ਰਿਫਤਾਰ ਹੁੰਦੇ ਨੇ ਤੇ ਆਖਿਰ ਮਾਸਟਰਮਾਈਂਡ ਅੰਮ੍ਰਿਤਪਾਲ ਮਹਿਰੋਂ ਨੂੰ ਪੁਲਿਸ ਫੜਨ 'ਚ ਕਦੋਂ ਤੱਕ ਕਾਮਯਾਬ ਹੋ ਪਾਉਂਦੀ ਹੈ, ਤਾਂ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ। ਪਰ ਤੁਹਾਨੂੰ ਕੀ ਲੱਗਦਾ ਹੈ, ਤੁਹਾਡੀ ਇਸ ਤੇ ਕੀ ਪ੍ਰਤੀਕਿਰਿਆ ਹੈ ਕਿ ਜੋ ਅੰਮ੍ਰਿਤਪਾਲ ਮਹਿਰੋਂ ਵੱਲੋਂ ਇਹ ਕੀਤਾ ਗਿਆ ਤੇ ਕੀ ਉਹ ਸਹੀ ਸੀਗਾ, ਕਿ ਉਸ ਦਾ ਕਤਲ ਕਰਨਾ ਸਹੀ ਸੀਗਾ ਜਾਂ ਫਿਰ ਗਲਤ ਕੀਤਾ ਹੈ? ਮਤਲਬ ਤੁਹਾਡੀ ਕੀ ਰਾਏ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak ਤੇ ਇਸ ਕੇਸ 'ਚ ਜੋ ਕੁਝ ਵੀ ਹੋਗਾ ਅਸੀਂ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਤੁਸੀਂ ਵੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।